ਸਲੋਕ ਮਹੱਲਾ ਨੌਵਾਂ, ਸ਼ਲੋਕ ਪੰਜਵਾਂ। ਧਨ ਦਾਰਾ ਸੰਪਤ ਸਗਲ ਜਿਨੀ ਆਪਣੀ ਕਰ ਮਾਨ, ਇਨਮੇ ਕਾ ਸੰਗੀ ਨਹੀਂ ਨਾਨਕ ਸਾਚੀ ਜਾਨ। ਧਨ, ਗਿਆਨ, ਮਾਇਆ, ਦਾਰਾ, ਇਸਤਰੀ, ਸੰਪਤ ਜੋ ਵੀ ਸਾਨੂੰ ਕੁਦਰਤ ਨੇ ਦਿੱਤੀ ਹੈ ਸਮੱਗਰੀ, ਜਿਹਨੂੰ ਅਸੀਂ ਆਪਣੀ ਮੰਨੀ ਬੈਠੇ ਹਾਂ, ਨਹੀਂ ਭਾਈ, ਇਹ ਕੁਦਰਤ ਨੇ ਦਿੱਤੀ ਹੈ ਸਾਨੂੰ। ਸੁਖਮਨੀ ਸਾਹਿਬ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਕੌਣ ਵਸਤ ਆਈ ਤੇਰੇ ਸੰਗ। ਜਦੋਂ ਜੀਵ ਸੰਸਾਰ ਚ ਆਉਂਦਾ ਹੈ, ਲਿਵ ਸੁੜਕੀ ਲੱਗੀ ਤ੍ਰਿਸ਼ਨਾ ਹੁਕਮ ਨਾਲੋਂ ਟੁੱਟਦਾ, ਬੜਾ ਰੋਂਦਾ ਵਾ। ਸੰਪਤ ਤਾਂ ਇੱਥੇ ਆ ਕੇ ਇਕੱਠੀ ਹੁੰਦੀ ਹੈ, ਜਿਹੇ ਜਿਹੇ ਘਰ ਜਨਮ ਹੁੰਦਾ ਉਹੋ ਜਿਹਾ ਦਾ ਜੀਵਨ ਬਣ ਜਾਂਦਾ ਵਾ। ਇਨਮੇ ਕਾ ਸੰਗੀ ਨਹੀਂ ਨਾਨਕ ਸਾਚੀ ਜਾਨ। ਸੱਚ ਤੋਂ ਬਿਨਾਂ ਕੋਈ ਵੀ ਸੰਗ ਨਾਲ ਜਾਣ ਵਾਲੀ ਚੀਜ਼ ਨਹੀਂ ਹੈਗੀ ਭਾਈ। ਜਾਣਦੇ ਵੀ ਆ, ਫਿਰ ਵੀ ਨਹੀਂ ਛੱਡਦੇ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਏ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ, ਗਿਆਨ, ਮੁਕਤੀ, ਨਾਮ, ਜਨਮ।